ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ, ਸਮਝਣਾ, ਅਮਲ ਕਰਨਾ। ਸੋ ਜਿਹੜੀਆਂ ਰੂਹਾਂ ਘਰ ਵਿੱਚ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਹੈ, ਘਰ ਵਿੱਚ ਚਿਰਾਗ ਰੋਸ਼ਨ ਕੀਤੇ ਹੋਏ ਆ, ਸੋ ਉਹਨਾਂ ਲਈ ਬਹੁਤ ਹੀ ਖਾਸ ਇਹ ਵੀਡੀਓ ਹੈ ਜੀ। ਸੋ ਇੱਕ ਵਾਰ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕਈ ਰੂਹਾਂ ਸੈਲਫ ਤੇ ਚਿਰਾਗ ਰੋਸ਼ਨ ਕਰਦੀਆਂ ਹੈ, ਉਹ ਵੀ ਇਹ ਵੀਡੀਓ ਨੂੰ ਜ਼ਰੂਰ ਸੁਣਨ, ਤੇ ਜਿਹੜੀਆਂ ਰੂਹਾਂ ਜ਼ਮੀਨ ਤੇ ਚਿਰਾਗ ਨੂੰ ਰੋਸ਼ਨ ਕਰਦੀਆਂ ਹੈ, ਉਹ ਵੀ ਇਸ ਵੀਡੀਓ ਨੂੰ ਜ਼ਰੂਰ ਸੁਣਨ, ਕਿਉਂਕਿ ਅੱਜ ਆਪਾਂ ਇਹਦੇ ਵਿੱਚ ਕੁਝ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਆ। ਸੋ ਜੇਕਰ ਕੋਈ ਇਹਨਾਂ ਗੱਲਾਂ 'ਚੋਂ ਗਲਤੀ ਤੁਸੀਂ ਵੀ ਕਰ ਰਹੇ ਹੋ ਤਾਂ ਇਹਨਾਂ ਤੇ ਧਿਆਨ ਦੇਣ ਦੀ ਜ਼ਰੂਰਤ ਆ, ਤਾਂ ਕਿ ਜ਼ਿੰਦਗੀ ਵਿੱਚ ਕੋਈ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਨਾ ਆਵੇ। ਸੋ ਵੀਡੀਓ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ ਤੇ ਅੱਗੇ ਤੋਂ ਵੀ ਸੋਝੀ ਰੱਖਣੀ। ਅਣਜਾਣੇ 'ਚੋਂ ਵੀ ਗਲਤੀ ਬਖਸ਼ੀ ਜਾਂਦੀ ਹੈ, ਜਾਣ ਬੁੱਝ ਕੇ ਕੀਤੀ ਕਦੇ ਨਹੀਂ ਬਖਸ਼ੀ ਜਾਂਦੀ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤਿੰਨਾਂ ਤਿੰਨਾਂ ਪੀੜ੍ਹੀਆਂ ਤੋਂ ਪੀਰਾਂ ਦੀ ਸੇਵਾ ਕਰਦੇ ਹਾਂ, ਪਰ ਫਿਰ ਵੀ ਘਰ ਵਿੱਚ ਪੁੱਠਾ ਚੱਕਰ ਲੱਗਾ ਹੋਇਆ ਆ। ਕਹਿੰਦੇ ਕਿ ਮੇਰੇ ਪੁੱਤਰ ਬੱਚੇ ਜਾਣੀ ਕਹਿਣੇ 'ਚ ਨਹੀਂ ਹੈ। ਸੋ ਦੇਖੋ ਜੀ, ਇਹਦੇ ਲਈ ਤੁਹਾਨੂੰ ਇੱਕ ਹੀ ਗੱਲ ਕਵਾਂਗੇ, ਜੋ ਸਮਾਂ ਹੱਥ 'ਚੋਂ ਲੰਘ ਗਿਆ ਹੈ ਉਹਦੇ ਲਈ ਤੁਸੀਂ ਅਰਦਾਸ ਕਰ ਸਕਦੇ ਆ ਕਿ ਬੱਚੇ ਹੱਥ 'ਚੋਂ ਨਿਕਲ ਗਏ ਆ ਕਿ ਮਾਲਕਾ ਇਹਨਾਂ ਨੂੰ ਸਿੱਧੇ ਰਾਹੇ ਪਾ। ਸੋ ਬਾਕੀ ਉਹਨਾਂ ਦਾ ਆਪ ਦਾ ਵੀ ਮਨ ਝੁਕਣਾ ਚਾਹੀਦਾ। ਜਿੱਦਣ ਉਹ ਆਪ ਝੁਕਣਗੇ ਕਿ ਅਸੀਂ ਇਸ ਸਾਰੀਆਂ ਪਰੇਸ਼ਾਨੀਆਂ ਤੋਂ ਬਾਹਰ ਨਿਕਲਣਾ ਚਾਹੁੰਦੇ, ਗਲਤ ਕੰਮਾਂ ਨੂੰ ਛੱਡਣਾ ਚਾਹੁੰਦੇ ਹਾਂ, ਤੇ ਉਸ ਦਿਨ ਮਾਲਕ ਜਲਦੀ ਹੀ ਕਿਰਪਾ ਕਰ ਦਿੰਦਾ, ਵਰਨਾ ਫਿਰ ਹਰ ਰੋਜ਼ ਇੱਕ ਅਰਦਾਸ ਹੀ ਕਰ ਸਕਦੇ ਹੋ ਤੁਸੀਂ। ਤੇ ਮੇਨ ਗੱਲ ਕਿ ਇਹਨਾਂ ਕੰਮਾਂ ਤੋਂ ਜੇਕਰ ਤੁਸੀਂ ਬਚਣਾ ਹੈ, ਇਹਨਾਂ ਪਰੇਸ਼ਾਨੀਆਂ ਤੋਂ ਬਚਣਾ ਹੈ ਕਿ ਬੱਚੇ ਅਗਾਂਹ ਜਾ ਕੇ ਪਰੇਸ਼ਾਨ ਨਾ ਕਰਨ, ਆਪਣੀਆਂ ਮਰਜ਼ੀਆਂ ਨਾ ਕਰਨ, ਕੋਈ ਗਲਤ ਕਦਮ ਨਾ ਉਠਾਉਣ, ਗਲਤ ਕੰਮ ਨਾ ਕਰਨ, ਤਾਂ ਉੱਥੇ ਫਿਰ ਤੁਹਾਨੂੰ ਇੱਕ ਹੀ ਕੰਮ ਕਰਨ ਦੀ ਜ਼ਰੂਰਤ ਆ ਜੋ ਕਿ ਬਿਲਕੁਲ ਸੱਚ ਤੇ ਸੌ ਪਰਸੈਂਟ ਸਹੀ ਹੈ। ਕੰਮ ਕੀ ਕਰਨਾ ਹੈ ਕਿ ਆਪਣੀ ਔਲਾਦ ਨੂੰ ਆਪਣੇ ਹੱਥ ਵਿੱਚ ਰੱਖਣ ਦਾ ਇੱਕ ਹੀ ਢੰਗ ਹੈ ਕਿ ਜਦੋਂ ਹੀ ਬੱਚਾ ਸੁਰਤ ਸੰਭਾਲਣੀ ਸ਼ੁਰੂ ਕਰਦਾ ਆ ਤੇ ਉਹਦੀ ਦੇਖਭਾਲ ਇਸ ਤਰੀਕੇ ਨਾਲ ਕਰੋ। ਇਹ ਨਹੀਂ ਹੈ ਕਿ ਲਾਡ ਕਰਦੇ ਹੋ, ਜੋ ਮੰਗ ਲਿਆ ਜਾਣੀ ਕਿ ਉਹ ਦੇ ਦਿੱਤਾ, ਜੋ ਬੱਚੇ ਨੇ ਖੁਆਇਸ਼ ਰੱਖੀ ਉਹ ਤੁਸੀਂ ਪੂਰੀ ਕਰ ਦਿੱਤੀ, ਇਸ ਤਰ੍ਹਾਂ ਬੱਚਾ ਵਿਗੜੇਗਾ। ਸੋ ਉਹਨੂੰ ਸਮਝਾਉਣਾ ਸ਼ੁਰੂ ਕਰੋ, ਉਹਨੂੰ ਸਮੇਂ ਦੇ ਹਿਸਾਬ ਦੇ ਨਾਲ ਸਮਝਾਉਣਾ ਹੈ ਕਿ ਆਹ ਕੰਮ ਇਸ ਤਰ੍ਹਾਂ ਬਣਦਾ ਹੈ। ਬਾਕੀ ਪਰਮਾਤਮਾ ਦੇ ਵੱਲ ਵੀ ਲਾਉਣਾ, ਚੰਗੇ ਮਾੜੇ ਬਾਰੇ ਵੀ ਦੱਸਣਾ ਹੈ ਕਿ ਮਾੜਾ ਕਰੋਗੇ ਤੇ ਉਹ ਪਰਮਾਤਮਾ ਦੇ ਘਰ ਲਿਖਿਆ, ਕਿਉਂਕਿ ਜੋ ਤੁਸੀਂ ਉਸ ਟਾਈਮ ਉਹਨਾਂ ਦੇ ਦਿਮਾਗ 'ਚ ਬਿਠਾ ਦਿੱਤਾ ਉਹ ਸਾਰੀ ਜ਼ਿੰਦਗੀ ਹੀ ਬੈਠਾ ਰਹਿਣਾ। ਜਦੋਂ ਤੁਸੀਂ ਛੋਟੇ ਬੱਚੇ ਨੂੰ ਹੀ ਸਮਝਾਉਣਾ, ਇਹ ਗੱਲਾਂ ਸਮਝਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਉਦੋਂ ਹੀ ਪਰਮਾਤਮਾ ਨੇ ਸਾਥ ਦੇਣਾ ਸ਼ੁਰੂ ਕਰ ਦੇਣਾ। ਫਿਰ ਜਿਸ ਦਿਨ ਸੁਰਤ ਸੰਭਾਲੇਗਾ, ਗਲਤ ਕਦਮ ਉਠਾਉਣ ਲੱਗੇਗਾ, ਉਸ ਦਿਨ ਫਿਰ ਪਰਮਾਤਮਾ ਨੇ ਉਹਨੂੰ ਰੋਕ ਲੈਣਾ, ਉਸ ਰਸਤੇ ਵੱਲ ਜਾਣ ਨਹੀਂ ਦੇਣਾ। ਸੋ ਜਦੋਂ ਤੁਸੀਂ ਖੁਦ ਉਹਨਾਂ 'ਤੇ ਧਿਆਨ ਦੇਣਾ, ਧਿਆਨ ਦੇਣਾ ਕੀ ਹੁੰਦਾ, ਪਰਵਰਿਸ਼ ਕੀ ਹੁੰਦੀ ਆ ਕਿ ਟਾਈਮ ਦੇਣਾ ਬੱਚੇ ਨੂੰ, ਉਹਦੇ ਨਾਲ ਬਹਿ ਕੇ ਹਰ ਇੱਕ ਤਰ੍ਹਾਂ ਦੀ ਗੱਲ ਕਰਨੀ, ਦੁੱਖ ਸੁੱਖ ਕਰਨਾ। ਇਹ ਨਹੀਂ ਕਿ ਉਹਦੇ ਤੋਂ ਕੋਈ ਗਲਤੀ ਹੋ ਗਈ ਤਾਂ ਉਹਨੂੰ ਮਾਰਨ ਲੱਗ ਪੈਣਾ, ਕੁੱਟਣ ਲੱਗ ਪੈਣਾ, ਇਸ ਤਰ੍ਹਾਂ ਕਦੇ ਨਾ ਕਰੋ, ਕਿਉਂਕਿ ਬੱਚਾ ਮਾਰ ਸੰਡ ਹੋ ਜਾਂਦਾ ਆ। ਤਾਂ ਫਿਰ ਉਹ ਇਹ ਸੋਚ ਲੈਂਦਾ ਆ ਤਾਂ ਕੀ ਹੋਇਆ ਜੇ ਮੈਂ ਗਲਤੀ ਕਰ ਲਈ ਤਾਂ ਥੋੜ੍ਹਾ ਜਿਹਾ ਦਬਕਿਆ ਜਾਣਾ ਆ, ਕੁੱਟ ਪੈ ਜਾਵੇਗੀ, ਇਸ ਤੋਂ ਜ਼ਿਆਦਾ ਕੁਛ ਨਹੀਂ, ਕਿਉਂਕਿ ਬੱਚਾ ਭੇਤ ਪਾ ਲੈਂਦਾ ਆ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅੱਖ ਦੀ ਘੂਰ ਨਾਲ, ਜਿੱਦਾਂ ਕਿ ਪਹਿਲੇ ਸਮਿਆਂ ਦੇ ਵਿੱਚ ਹੁੰਦੀ ਸੀ ਕਿ ਮਾਪਿਆਂ ਦੀ ਅੱਖ ਦੀ ਘੂਰ ਦੇ ਨਾਲ ਹੀ ਬੱਚਾ ਡਰ ਜਾਂਦਾ ਸੀ, ਜੇਕਰ ਇਸ ਤਰ੍ਹਾਂ ਚਾਹੁੰਦੇ ਹੋ ਤਾਂ ਪਿਆਰ ਦੇ ਨਾਲ ਬੱਚੇ ਨਾਲ ਬੈਠ ਕੇ ਗੱਲਬਾਤ ਕਰੋ, ਉਹਨੂੰ ਪੁੱਛੋ ਜੇ ਪੜ੍ਹ ਕੇ ਵੀ ਆਉਂਦਾ ਹੈ ਕੀ ਪਰੇਸ਼ਾਨੀ ਆ ਕੋਈ। ਜੇਕਰ ਲੱਗਦਾ ਹੈ ਕਿ ਬੱਚਾ ਪਰੇਸ਼ਾਨ ਆ, ਉਹਦੇ ਨਾਲ ਪਿਆਰ ਨਾਲ ਗੱਲ ਕਰੋ ਅਤੇ ਉਹਦੇ ਤੋਂ ਹਰ ਇੱਕ ਗੱਲ ਦਾ ਜਵਾਬ ਮੰਗੋ ਅਤੇ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋ। ਇਹ ਕਹੋ ਕਿ ਅਸੀਂ ਕੁਛ ਨਹੀਂ ਕਹਿਣ ਲੱਗੇ, ਸਾਨੂੰ ਜਿਹੜੀ ਗੱਲ ਬਾਹਰੋਂ ਪਤਾ ਲੱਗਣੀ ਉਹ ਤੁਸੀਂ ਸਾਨੂੰ ਪਹਿਲਾਂ ਹੀ ਦੱਸੋ। ਜਦੋਂ ਤੁਸੀਂ ਪਿਆਰ ਦੇ ਨਾਲ ਡੀਲ ਆਪਣੇ ਬੱਚੇ ਨਾਲ ਕਰੋਗੇ ਤਾਂ ਉਹ ਬੱਚਾ ਵੀ ਤੁਹਾਡੇ 'ਤੇ ਯਕੀਨ ਕਰੇਗਾ, ਉਹ ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰੇਗਾ ਅਤੇ ਉਹ ਬੱਚਾ ਕਦੇ ਵੀ ਗਲਤ ਰਸਤੇ 'ਤੇ ਨਹੀਂ ਪਵੇਗਾ, ਜੇਕਰ ਤੁਸੀਂ ਇਹਨਾਂ ਗੱਲਾਂ 'ਤੇ ਗੌਰ ਕਰ ਲਓਗੇ। ਸੋ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਬੱਚੇ ਜੇ ਫੋਨਾਂ 'ਤੇ ਲੱਗੇ ਹੋਏ ਆ ਅਤੇ ਮਾਪੇ ਵੀ ਲੱਗੇ ਹੋਏ ਆ, ਪਰ ਬੱਚਿਆਂ 'ਤੇ ਧਿਆਨ ਹੀ ਨਹੀਂ ਦੇ ਰਹੇ, ਉਹਨਾਂ ਨੂੰ ਪੁੱਛ ਹੀ ਨਹੀਂ ਰਹੇ ਕਿ ਤੁਹਾਡੀ ਜ਼ਿੰਦਗੀ ਵਿੱਚ ਚੱਲ ਕੀ ਰਿਹਾ ਹੈ।
ਹਰ ਕੋਈ ਆਪੋ ਆਪਣੇ ਫੋਨਾਂ 'ਤੇ ਬਿਜੀ ਰਹਿੰਦਾ ਹੈ, ਇੰਨਾ ਸਮਾਂ ਹੀ ਨਹੀਂ ਕੱਢਦੇ ਹੈ ਕਿ ਅਸੀਂ ਇੱਕ ਦੂਸਰੇ ਨਾਲ ਬਹਿ ਕੇ ਵੀ ਗੱਲ ਕਰੀਏ। ਸੋ ਬੱਚਾ ਫਿਰ ਪਰੇਸ਼ਾਨੀ ਵਿੱਚ ਆ ਕੇ ਕੋਈ ਨਾ ਕੋਈ ਗਲਤ ਕਦਮ ਉਠਾ ਹੀ ਲੈਂਦਾ, ਕਿਉਂਕਿ ਬੱਚੇ ਨੂੰ ਇਸ ਉਮਰ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦੀ ਜ਼ਰੂਰਤ ਹੁੰਦੀ ਹੈ। ਇਹ ਨਹੀਂ ਹੈ ਫਿਰ ਜਦੋਂ ਘਰ 'ਚੋਂ ਇਹੋ ਜਿਹਾ ਪਿਆਰ ਨਹੀਂ ਮਿਲਦਾ ਤਾਂ ਫਿਰ ਇਹ ਨਹੀਂ ਹੈ ਕਿ ਮਾਪੇ ਪਿਆਰ ਨਹੀਂ ਕਰਦੇ, ਜਾਨ ਤੋਂ ਵੀ ਵੱਧ ਕੇ ਕਰਦੇ, ਮਾਪਿਆਂ ਵਰਗਾ ਪਿਆਰ ਕੋਈ ਕਰ ਨਹੀਂ ਸਕਦਾ, ਪਰ ਜਤਾਉਣਾ ਵੀ ਜ਼ਰੂਰੀ ਹੈ। ਜਦੋਂ ਬੱਚਿਆਂ ਨੂੰ ਘਰੋਂ ਇਸ ਤਰ੍ਹਾਂ ਦੀ ਸਪੋਰਟ ਨਹੀਂ ਮਿਲਦੀ, ਬਾਹਰ ਕਿਸੇ ਨਾਲ ਉਹ ਗੱਲਬਾਤ ਕਰਦੇ ਆ ਅਤੇ ਉਹਨਾਂ ਨੂੰ ਲੱਗਦਾ ਕਿ ਇਹ ਮੈਨੂੰ ਸਮਝ ਰਿਹਾ ਆ ਅਤੇ ਘਰਦੇ ਸਮਝਦੇ ਨਹੀਂ, ਇੱਥੋਂ ਹੀ ਬੱਚਾ ਗਲਤ ਰਸਤੇ 'ਤੇ ਪੈ ਜਾਂਦਾ ਹੈ ਜੀ। ਸੋ ਇਹਨਾਂ ਗੱਲਾਂ 'ਤੇ ਖਾਸ ਧਿਆਨ ਦੇਣ ਦੀ ਜ਼ਰੂਰਤ ਆ ਕਿ ਬੱਚੇ ਦੇ ਨਾਲ ਹਰ ਇੱਕ ਤਰ੍ਹਾਂ ਦੀ ਗੱਲਬਾਤ ਕੀਤੀ ਜਾਵੇ, ਕਿਉਂਕਿ ਬੱਚਾ ਗਿਆਰਾਂ ਤੋਂ ਅਠਾਰਾਂ ਵੀਹ ਸਾਲ ਦੇ ਵਿੱਚ ਵਿੱਚ ਜੇਕਰ ਉਹਨੂੰ ਸੋਲਾਂ ਸੋਲਾਂ ਸਤਾਰਾਂ ਸਾਲ ਤੱਕ ਤੁਸੀਂ ਸੰਭਾਲ ਕੇ ਰੱਖ ਲਿਆ ਤਾਂ ਉਸ ਤੋਂ ਬਾਅਦ ਉਹ ਬੱਚਾ ਕਦੇ ਗਲਤੀ ਨਹੀਂ ਕਰੇਗਾ। ਵੀਹ ਤੋਂ ਥੱਲੇ ਥੱਲੇ ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਸਾਲਾਂ ਦੇ ਵਿੱਚ ਬੱਚੇ ਦਾ ਧਿਆਨ ਰੱਖ ਲਿਆ ਤਾਂ ਫਿਰ ਉਹ ਬੱਚਾ ਕਦੇ ਗਲਤ ਰਸਤੇ 'ਤੇ ਪੈ ਹੀ ਨਹੀਂ ਸਕਦਾ। ਚੰਗੇ ਮਾੜੇ ਦਾ ਗਿਆਨ ਦਿਓ ਅਤੇ ਪਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਆਪਣੇ ਗੁਰੂ ਰਹਿਬਰਾਂ ਬਾਰੇ ਉਹਨਾਂ ਨੂੰ ਦੱਸੋ ਬਿਠਾ ਕੇ ਕਿ ਉਹਨਾਂ ਨੇ ਸਾਡੇ ਲਈ ਕੀ ਕੀ ਕੀਤਾ, ਕਿੱਥੇ ਕਿੱਥੇ ਕੁਰਬਾਨੀਆਂ ਦਿੱਤੀਆਂ ਹੋਈਆਂ। ਚੰਗਾ ਗਿਆਨ ਦੇਣਾ
ਮਾਪੇ ਦਾ ਫਰਜ਼ ਹੈ। ਸੋ ਇਹ ਨਹੀਂ ਫਰਜ਼ ਹੈ ਕਿ ਮਾਪੇ ਨੇ ਜਨਮ ਦੇ ਦਿੱਤਾ
ਤੇ ਉਹਨਾਂ ਦੀ ਹਰ ਇੱਕ ਤਰ੍ਹਾਂ ਦੀ ਖੁਆਇਸ਼ ਨੂੰ ਪੂਰਾ ਕਰ ਦਿੱਤਾ, ਬਸ ਇੱਥੇ ਕੁ ਤੱਕ ਹੀ ਪਿਆਰ ਨਹੀਂ ਹੁੰਦਾ ਬੱਚੇ ਦੇ ਨਾਲ ਜੀ। ਬੱਚੇ ਦੀ ਜੇਕਰ ਚਾਹੁੰਦੇ ਹੋ ਕਿ ਪੂਰੀ ਜ਼ਿੰਦਗੀ ਨੂੰ ਬਦਲਣਾ ਹੈ,
ਤਾਂ ਉਹਨਾਂ ਨੂੰ ਸਮਝਾਉਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਇਹ ਕੁਝ ਸਾਲ ਉਹਨਾਂ ਦੇ ਜੇਕਰ ਤੁਸੀਂ ਸੰਭਾਲ ਕੇ ਰੱਖ ਲੈਂਦੇ ਹੋ, ਖੁਦ ਆਪਣੇ ਨਾਲ ਬਿਤਾਉਂਦੇ ਹੋ, ਉਹਨਾਂ ਨਾਲ ਦੁੱਖ ਸੁੱਖ ਸਾਂਝਾ ਕਰਦੇ ਹੋ, ਸੋ ਕਿਸੇ ਬਾਹਰਲੇ ਨੂੰ ਮੌਕਾ ਨਹੀਂ ਦਿੰਦੇ ਹੋ, ਤਾਂ ਪੂਰੀ ਜ਼ਿੰਦਗੀ ਉਹਨਾਂ ਦੀ ਖੁਸ਼ੀਆਂ ਨਾਲ ਭਰ ਜਾਂਦੀ ਆ ਅਤੇ ਮਾਪਿਆਂ ਦੀ ਵੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਂਦੀ, ਕਿਉਂਕਿ ਬੱਚੇ ਜੋ ਘਰ ਵਿੱਚ ਸਿੱਖਣਗੇ ਉਹੀ ਸਿੱਖਿਆ ਬੱਚੇ ਨੂੰ ਮਿਲਣੀ ਹੈ। ਜਿਸ ਤਰ੍ਹਾਂ ਦੀ ਤੁਸੀਂ ਬੋਲਬਾਣੀ ਉਹਨਾਂ ਨੂੰ ਸਿਖਾਲ ਦੋਗੇ, ਉਸ ਤਰ੍ਹਾਂ ਦਾ ਹੀ ਬੋਲੇਗਾ। ਇੱਕ ਹੁੰਦਾ ਕਿ ਪਿਆਰ ਦੇ ਨਾਲ ਬੱਚੇ ਦੇ ਨਾਲ ਬੁਲਾਉਂਦੇ ਆ, ਬੱਚਾ ਛੋਟਾ ਹੈ, ਪਿਆਰ ਦੇ ਵਿੱਚ ਹੀ ਉਹ ਗਾਲਾਂ ਕੱਢੀ ਜਾ ਰਿਹਾ ਅਤੇ ਮਾਪੇ ਹੱਸੀ ਜਾ ਰਹੇ ਆ, ਕਿਉਂਕਿ ਹਾਸਾ ਆਉਂਦਾ ਹੈ ਛੋਟਾ ਜਿਹਾ ਬੱਚਾ ਜਦੋਂ ਇਹ ਸ਼ਬਦ ਬੋਲਦਾ ਹੈ। ਪਰ ਕਦੇ ਵੀ ਇਹ ਗਲਤੀ ਨਾ ਕਰੋ, ਉੱਥੇ ਉਹਨੂੰ ਟੋਕਣਾ ਸ਼ੁਰੂ ਕਰ ਦਿਓ। ਜੇਕਰ ਅੱਜ ਤੁਸੀਂ ਇਹ ਟੋਕਣਾ ਸ਼ੁਰੂ ਕਰ ਦਿੱਤਾ, ਇੱਕ ਮਿੰਟ ਦੀ, ਦੋ ਮਿੰਟ ਦੀ ਇਹ ਖੁਸ਼ੀ ਨਾ ਦੇਖੋ, ਪੂਰੀ ਜ਼ਿੰਦਗੀ ਦੀ ਖੁਸ਼ੀ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ 'ਤੇ ਧਿਆਨ ਦੇਣ ਦੀ ਜ਼ਰੂਰਤ ਆ। ਕਹਿੰਦੇ ਕਿ ਮਾਪਾ ਜਨਮ ਦੇ ਸਕਦਾ ਪਰ ਕਰਮ ਨਹੀਂ ਲਿਖ ਸਕਦਾ, ਪਰ ਇਹ ਸੱਚ ਹੈ। ਪਰ ਇਹਦੇ ਨਾਲ ਇਹ ਵੀ ਉਨਾ ਹੀ ਸੱਚ ਆ ਕਿ ਜੇ ਮਾਪੇ ਨੇ ਜਨਮ ਦਿੱਤਾ ਤਾਂ ਉਹਦੀ ਪਰਵਰਿਸ਼ ਚੰਗੀ ਤਰ੍ਹਾਂ ਕਰ ਲਈ ਜਾਵੇ। ਪਰਵਰਿਸ਼ ਚੰਗੀ ਤਰ੍ਹਾਂ ਕਰ ਲਓਗੇ ਤਾਂ ਜ਼ਿੰਦਗੀ ਦੇ ਵਿੱਚ ਨਾ ਖੁਦ ਦੁਖੀ ਹੋਵੋਗੇ, ਨਾ ਉਹ ਬੱਚੇ ਦੁਖੀ ਹੋਣਗੇ, ਅਤੇ ਉਹ ਜੋ ਘਰ ਵਿੱਚੋਂ ਸਿੱਖਣਗੇ ਉਹੀ ਸਿੱਖਿਆ ਨੂੰ ਪੱਲੇ ਬੰਨ੍ਹ ਲੈਣਗੇ ਜੀ। ਸੋ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦਿਓ ਜੋ ਆਪਾਂ ਕਮੈਂਟ ਦੇ ਵਿੱਚ ਪੜ੍ਹਿਆ। ਜੇਕਰ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਨਾ ਕਦੇ ਜ਼ਿੰਦਗੀ 'ਚ ਕਰਨਾ ਪਵੇ, ਜਿਨ੍ਹਾਂ ਦੇ ਅੱਜ ਬੱਚੇ ਛੋਟੇ ਨੇ, ਪੰਜ ਸੱਤ ਸਾਲ ਦੇ ਹੈ, ਦਸ ਸਾਲ ਦੇ ਹੈ,
ਉਹ ਹੁਣ ਤੋਂ ਹੀ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਸ਼ੁਰੂ ਕਰ ਲੈਣ ਤਾਂ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਰਹਿਣਗੀਆਂ।
ਜਿਹੜਾ ਔਲਾਦ ਦਾ ਦੁੱਖ ਹੈ ਉਹ ਮਾਪਿਆਂ ਨੂੰ ਰੋਲ ਕੇ ਰੱਖ ਦਿੰਦਾ ਆ, ਕਿਉਂਕਿ ਮਾਪੇ ਉਹ ਬੱਚਿਆਂ ਦੇ ਸਹਾਰੇ ਜਿਊਣਾ ਸਿੱਖਦੇ ਆ ਕਿ ਹੁਣ ਸਾਡੀ ਜ਼ਿੰਦਗੀ ਇਹਨਾਂ ਤੱਕ ਆ, ਅੱਗੇ ਕੋਈ ਆਸ ਨਹੀਂ ਹੁੰਦੀ। ਅਤੇ ਹੁਣ ਉਹ ਜਦੋਂ ਆਸ ਬੱਚੇ ਖਤਮ ਕਰ ਦੇਣ ਤਾਂ ਫਿਰ ਉਹ ਮਾਪਿਆਂ ਦਾ ਕੋਈ ਜਿਊਣਾ ਨਹੀਂ ਹੈ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਜੇਕਰ ਵੱਡੇ ਬੱਚੇ ਵੀ ਇਸ ਵੀਡੀਓ ਨੂੰ ਸੁਣ ਰਹੇ ਆ, ਸੋ ਆਪਣੇ ਮਾਪਿਆਂ ਦਾ ਧਿਆਨ ਰੱਖੋ ਜੀ ਅਤੇ ਚੰਗੇ ਰਸਤੇ 'ਤੇ ਪੈਣ ਦੀ ਕੋਸ਼ਿਸ਼ ਕਰੋ, ਚੰਗੀ ਸੰਗਤ ਕਰੋ, ਮਾੜੀ ਸੰਗਤ ਨਾ ਕਰੋ, ਮਾੜਾ ਹੀ ਰੰਗ ਚੜ੍ਹਦਾ ਹੈ। ਕਹਿੰਦੀ ਜੈਸੀ ਸੰਗਤ ਵੈਸੀ ਰੰਗਤ ਹੁੰਦੀ ਹੈ। ਸੋ ਹਮੇਸ਼ਾ ਹੀ ਸੋਝੀ ਦੇ ਨਾਲ ਚੱਲੋ ਤਾਂ ਕਿ ਇਹ ਜੀਵਨ ਜੋ ਹੈ ਅਸੀਂ ਖੁਸ਼ੀ-ਖੁਸ਼ੀ ਆਪਣਾ ਬਿਤਾਈਏ। ਹਰ ਇੱਕ ਨੇ ਇੱਥੋਂ ਚਲੇ ਜਾਣਾ, ਬੈਠਾ ਕਿਸੇ ਨੇ ਵੀ ਨਹੀਂ ਰਹਿਣਾ, ਕਿਉਂਕਿ ਇਹ ਜ਼ਿੰਦਗੀ ਬਹੁਤ ਥੋੜ੍ਹੀ ਹੈ। ਇਹ ਪਾਣੀ ਦੇ ਤਰ੍ਹਾਂ ਜੋ ਨਦੀਆਂ ਦੇ ਤਰ੍ਹਾਂ ਸਮਾਂ ਬੀਤਦਾ ਜਾ ਰਿਹਾ ਹੈ, ਕਦੇ ਅੱਜ ਦਾ ਲੰਘਿਆ ਵੇਲਾ ਹੱਥ ਨਹੀਂ ਆਉਣਾ ਜੀ। ਸੋ ਇਸ ਸਮੇਂ ਦੀ ਕਦਰ ਕਰੋ, ਅੱਜ ਸਮੇਂ ਦੀ ਕਦਰ ਕਰੋਗੇ ਤੇ ਆਉਣ ਵਾਲੇ ਵਕਤ ਵਿੱਚ ਇਹ ਸਮਾਂ ਤੁਹਾਡੀ ਕਦਰ ਕਰੇਗਾ ਜੀ। ਸੋ ਇਹਨਾਂ ਗੱਲਾਂ 'ਤੇ ਧਿਆਨ ਦੇਣਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਹੀ ਚੱਲੀਏ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਦੇ ਘਰਾਂ ਵਿੱਚ ਚਿਰਾਗ ਰੋਸ਼ਨ ਹੁੰਦੇ ਨੇ, ਜੋਤ ਰੋਸ਼ਨ ਹੁੰਦੀ ਆ, ਸੋ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਦੇਖੋ ਜੀ, ਜਿਨ੍ਹਾਂ ਨੇ ਤਾਂ ਸੈਲਫ ਦੇ ਉੱਤੇ ਚਿਰਾਗ ਰੱਖੇ ਹੋਏ ਆ, ਪਹਿਲਾਂ ਇੱਥੇ ਗੱਲ ਕਰ ਲਈਏ।
ਸੋ ਉਹਨਾਂ ਨੂੰ ਵੈਸੇ ਤਾਂ ਸੋਝੀ ਦੇ ਨਾਲ ਹੀ ਚੱਲਣਾ ਚਾਹੀਦਾ। ਜੇਕਰ ਕੋਈ ਰੈਂਟ 'ਤੇ ਰਹਿ ਰਿਹਾ ਆ, ਜਾਣੀ ਕਿ ਕਿਰਾਏ 'ਤੇ ਕੋਈ ਰਹਿੰਦਾ ਹੈ, ਤਾਂ ਉੱਥੇ ਕਦੇ ਵੀ ਚਿਰਾਗ ਰੋਸ਼ਨ ਜਾਂ ਜੋਤ ਰੋਸ਼ਨ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਕਿਸੇ ਦਾ ਘਰ ਹੈ। ਸੋ ਕੋਸ਼ਿਸ਼ ਕਰੋ ਕਿ ਉਹ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ, ਉਹਨਾਂ ਨਾਲ ਦਿਲੋਂ ਪਿਆਰ ਹੈ। ਜ਼ਰੂਰੀ ਨਹੀਂ ਜੋਤ ਦੇ ਨਾਲ ਹੀ ਪਿਆਰ ਹੁੰਦਾ ਹੈ। ਉਹਨਾਂ ਨਾਲ ਇੱਕ ਬਚਨ ਕਰੋ, ਉਹਨਾਂ ਅੱਗੇ ਅਰਦਾਸ ਕਰੋ ਕਿ ਮਾਲਕਾ ਸਾਨੂੰ ਵੀ ਘਰ ਦੇ ਅਤੇ ਅਸੀਂ ਆਪਣੇ ਘਰ 'ਚ ਤੇਰੀ ਬਿਠਾ ਕੇ ਸੇਵਾ ਕਰੀਏ, ਉੱਥੇ ਤੁਹਾਡਾ ਆਸਣ ਲਗਾਈਏ, ਤੁਹਾਡਾ ਚਿਰਾਗ ਕਰੀਏ ਜਾਂ ਜੋਤ ਰੋਸ਼ਨ ਕਰੀਏ। ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋ, ਜਦੋਂ ਤੁਸੀਂ ਇਹ ਅਰਦਾਸ ਕਰਦੇ ਜਾਓਗੇ, ਉਹਨਾਂ ਨੂੰ ਯਾਦ ਰੱਖਣਾ ਜ਼ਰੂਰੀ ਹੈ ਅਤੇ ਉਹ ਕੰਮ ਜ਼ਰੂਰ ਸਵਾਰ ਦਿੰਦੇ ਨੇ ਜੀ। ਅਤੇ ਬਾਕੀ ਫਿਰ ਵੀ ਜੇਕਰ ਹੁਣ ਇਹ ਕਰਮ ਕਰ ਚੁੱਕੇ ਹੋ, ਸੈਲਫ 'ਤੇ ਚਿਰਾਗ ਰੋਸ਼ਨ ਹੋ ਰਿਹਾ ਹੈ, ਤਾਂ ਫਿਰ ਵੀ ਚਲੋ ਤੁਹਾਡੇ ਲਈ ਸੌਖਾ ਹੈ ਕਿ ਤੁਸੀਂ ਉਹ ਚਿਰਾਗ ਨੂੰ ਲਿਜਾ ਕੇ ਉਸ ਨਵੇਂ ਘਰ ਦੇ ਵਿੱਚ, ਆਪਣੇ ਮਕਾਨ ਦੇ ਵਿੱਚ ਰੱਖ ਸਕਦੇ ਆ, ਕਿਉਂਕਿ ਚੱਕਵੇਂ ਚਿਰਾਗ ਜਾਂ ਜੋਤ ਲਗਾਈ ਹੋਈ ਆ। ਅਤੇ ਉੱਥੋਂ ਵੀ ਜਦੋਂ ਚੱਕਣੀ ਹੈ, ਬਚਨ ਕਰਨੇ ਆ, ਅਰਦਾਸ ਬੇਨਤੀ ਕਰਨੀ ਆ, ਪ੍ਰਸ਼ਾਦ ਦਾ ਭੋਗ ਲਗਾ ਲਓ ਜੋ ਵੀ ਬਣਾਉਂਦੇ ਹੋ, ਅਤੇ ਉਹਨਾਂ ਅੱਗੇ ਅਰਦਾਸ ਕਰਨੀ ਆ ਕਿ ਤੁਸੀਂ ਹੁਣ ਆਪਣਾ ਪਹਿਰਾ ਫਿਰਕਾ ਜਿਸ ਜਗ੍ਹਾ 'ਤੇ ਅਸੀਂ ਤੁਹਾਡਾ ਆਸਣ ਲਵਾਵਾਂਗੇ ਉੱਥੇ ਲੈ ਚੱਲੋ। ਅਰਦਾਸ ਕਰੋ, ਕਿਸੇ ਸਿਆਣੇ ਦੀ ਸਲਾਹ ਲੈ ਲਓ, ਸਿਆਣੇ 'ਤੇ ਤੋਂ ਇਹ ਕੰਮ ਕਰਾ ਲਓ, ਬਜ਼ੁਰਗ ਦੇ।
ਅਤੇ ਬਾਕੀ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਕਦੇ ਵੀ ਕਿਰਾਏ ਦੇ ਮਕਾਨ ਵਿੱਚ ਜ਼ਮੀਨ 'ਤੇ ਚਿਰਾਗ ਰੋਸ਼ਨ ਜਾਂ ਜੋਤ ਰੋਸ਼ਨ ਨਹੀਂ ਕਰਨੀ ਹੈ। ਸੋ ਹੁਣ ਆਪਾਂ ਗੱਲ ਕਰੀਏ ਕਿ ਜਿਨ੍ਹਾਂ ਨੇ ਜ਼ਮੀਨ 'ਤੇ ਜਾਣੀ ਮਿੱਟੀ ਦੀ ਥੜੀ ਬਣਾ ਕੇ ਫਿਰ ਟਾਈਲਾਂ ਵਗੈਰਾ ਲਗਾ ਕੇ ਉੱਚੀ ਹੋ ਜਾਂਦੀ ਹੈ ਜਗ੍ਹਾ, ਬੈੱਡਾਂ ਨਾਲੋਂ ਉੱਚਾ ਚਿਰਾਗ ਜਿਵੇਂ ਵੀ ਕਹਿ ਦਈਦਾ ਕਿ ਲਗਾਉਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਜ਼ਮੀਨ 'ਤੇ ਲਗਾਇਆ ਹੋਇਆ ਆ ਜੀ, ਉਹ ਚਿਰਾਗ ਕਦੇ ਵੀ ਨਹੀਂ ਚੱਕਿਆ ਜਾਂਦਾ, ਸੋਝੀ ਦੇ ਨਾਲ ਅੱਗੇ ਤੋਂ ਚੱਲਣਾ ਆ। ਸੋ ਚਿਰਾਗ ਜ਼ਮੀਨ ਤੋਂ ਕਦੇ ਵੀ ਚੱਕਿਆ ਨਹੀਂ ਜਾਂਦਾ, ਕਿਉਂਕਿ ਜ਼ਮੀਨ 'ਤੇ ਚਿਰਾਗ ਜੋ ਹੈ ਉਹਦਾ ਪੱਕਾ ਹੋ ਜਾਂਦਾ ਵੀ ਪੱਕਾ ਪਹਿਰਾ ਹੋ ਗਿਆ, ਕਿਉਂਕਿ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਅਤੇ ਪੀਰਾਂ ਦੀ ਕਬਰ ਬਣਦੀ ਹੈ ਜ਼ਮੀਨ 'ਚ, ਅਤੇ ਉੱਥੇ ਫਿਰ ਪੀਰ ਦਾ ਪੱਕਾ ਪਹਿਰਾ ਹੋ ਜਾਂਦਾ ਹੈ ਜੀ। ਸੋ ਫਿਰ ਉਹ ਚਿਰਾਗ ਕਦੇ ਨਾ ਛੇੜੋ ਜਿੱਥੇ ਲੱਗੇ ਹੋਏ ਆ ਕਾਫੀ ਸਮੇਂ ਤੋਂ, ਜਾਣੀ ਬਜ਼ੁਰਗਾਂ ਦੇ ਸਮੇਂ ਤੋਂ, ਤਾਂ ਉਹ ਚਿਰਾਗ ਨੂੰ ਕਦੇ ਨਹੀਂ ਛੇੜਨਾ ਚਾਹੀਦਾ, ਇੱਕ ਥਾਂ ਹੀ ਰਹਿਣ ਦੇਣਾ ਚਾਹੀਦਾ, ਕਿਉਂਕਿ ਫਿਰ ਉੱਥੋਂ ਪਹਿਰਾ ਕਦੇ ਹਿਲਦਾ ਨਹੀਂ ਹੈ। ਫਿਰ ਜਿੱਥੇ ਚਿਰਾਗ ਲੱਗੇ ਹੋਏ ਆ ਉੱਥੇ ਹੀ ਰਹਿਣ ਦਿਓ, ਕਦੇ ਉਹਨਾਂ ਨਾਲ ਛੇੜਛਾੜ ਨਾ ਕਰੋ, ਜਿਵੇਂ ਸੇਵਾ ਚੱਲ ਰਹੀ ਉਵੇਂ ਹੀ ਸੇਵਾ ਕਰਦੇ ਜਾਓ। ਸੋ ਬਸ ਇੰਨੀ ਕੁ ਗੱਲ ਦਾ ਹੀ ਧਿਆਨ ਰੱਖਣਾ ਆ ਕਿ ਘਰ ਦੇਖਣਾ ਹੈ, ਆਪਣਾ ਹੈ ਜਾਂ ਬੇਗਾਨਾ ਹੈ, ਉੱਥੇ ਸੋਝੀ ਦੇ ਨਾਲ ਚੱਲਣਾ ਹੈ ਜੀ। ਫਿਰ ਜਿਵੇਂ ਜਗ੍ਹਾ ਬਜ਼ੁਰਗਾਂ ਨੇ ਬਣਾ ਦਿੱਤੀ ਹੈ, ਪੀੜ੍ਹੀਆਂ ਸੇਵਾ ਕਰਦੀਆਂ ਆਈਆਂ, ਉਸੇ ਤਰੀਕੇ ਨਾਲ ਕਰਦੀ ਰਹਿਣਾ ਚਾਹੀਦਾ ਜੀ ਸੇਵਾ ਸੰਗਤ ਨੂੰ। ਸੋ ਇਹਨਾਂ ਗੱਲਾਂ 'ਤੇ ਧਿਆਨ ਦਿਓ। ਸੋ ਅੰਗੀਠੀ ਦੇ ਚਿਰਾਗ ਚੱਕ ਕੇ ਬਦਲੇ ਜਾ ਸਕਦੇ ਆ, ਪਰ ਜ਼ਮੀਨ ਤੋਂ ਚਿਰਾਗ ਨਹੀਂ ਬਦਲਿਆ ਜਾ ਸਕਦਾ। ਸੋ ਜਿੱਥੇ ਇੱਕ ਵਾਰ ਉਹਨਾਂ ਦਾ ਆਸਣ ਲੱਗ ਗਿਆ, ਪਹਿਰਾ ਹੋ ਗਿਆ ਜੀ, ਸੋ ਉੱਥੋਂ ਪਹਿਰਾ ਉਹ ਫਿਰ ਕਦੇ ਨਹੀਂ ਚੱਕਦੇ, ਕਿਉਂਕਿ ਸੇਵਾ ਕਾਫੀ ਸਮੇਂ ਤੋਂ ਹੋ ਜਾਂਦੀ ਹੈ, ਇੱਕ ਥਾਂ ਹੀ ਫਿਰ ਪਹਿਰਾ ਫਿਰਕਾ ਉਹਨਾਂ ਦਾ ਰਹਿੰਦਾ ਹੈ ਜੀ।
ਸੋ ਬਾਅਦ ਵਿੱਚ ਦੀਆਂ ਪਰੇਸ਼ਾਨੀਆਂ ਤੋਂ ਬਚਣ ਲਈ ਹੁਣ ਹੀ ਸੋਝੀ ਦੇ ਨਾਲ ਚੱਲਣਾ ਚਾਹੀਦਾ ਜੀ। ਹਮੇਸ਼ਾ ਹੀ ਸੇਵਾ ਵੀ ਕਰਨੀ ਆ ਕਿਸੇ ਫੱਕਰ ਫਕੀਰ ਦੀ ਜਾਂ ਕਿਸੇ ਦੇ ਕਹਿਣ 'ਤੇ। ਕਈ ਵਾਰ ਇਨਸਾਨ ਦੁਖੀ ਹੁੰਦਾ ਹੈ ਕਿਸੇ ਦੇ ਕਹਿਣ 'ਤੇ, ਕਦੇ ਕਿਤੇ ਜਾਂਦਾ, ਕਦੇ ਕਿਤੇ, ਅਤੇ ਉੱਥੋਂ ਜੇਕਰ ਰਸਤਾ ਮਿਲ ਵੀ ਜਾਂਦਾ, ਕੋਈ ਰਾਹ ਫੜਾ ਵੀ ਦਿੰਦਾ ਹੈ, ਤਾਂ ਫਿਰ ਵੀ ਸੋਝੀ ਦੇ ਨਾਲ ਚੱਲਣਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਵੀ
ਸੋਚ ਵਿਚਾਰ ਜ਼ਰੂਰ ਕਰਨੀ ਆ। ਸੋ ਜਿਹੜੇ ਘਰਾਂ ਦੇ ਵਿੱਚੋਂ ਪੱਕੇ ਚਿਰਾਗਾਂ ਨੂੰ ਚੱਕ ਦਿੰਦੇ ਨੇ, ਜਗ੍ਹਾ ਨੂੰ ਚੱਕ ਦਿੰਦੇ ਹੈ ਜੀ, ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਉਹ ਮੁਸ਼ਕਲਾਂ ਆਉਂਦੀਆਂ ਜਿਨ੍ਹਾਂ ਬਾਰੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ ਬੰਦੇ ਨੇ। ਕਿਉਂਕਿ ਜੇ ਇੱਕ ਵਾਰ ਇਹਨਾਂ ਦੀ ਨਾਰਾਜ਼ਗੀ ਹੋ ਜਾਵੇ ਤਾਂ ਫਿਰ ਛੇਤੀ ਕੁੱਲਾਂ 'ਤੇ ਨਹੀਂ ਆਉਂਦੇ, ਫਿਰ ਛੇਤੀ ਕਿਤੇ ਮਾਫ ਨਹੀਂ ਕਰਦੇ ਬੰਦੇ ਨੂੰ। ਸੋ ਬਹੁਤ ਜ਼ਿਆਦਾ ਨੁਕਸਾਨ ਭੁਗਤਣਾ ਪੈਂਦਾ। ਸੋ ਇਸ ਲਈ ਹਮੇਸ਼ਾ ਸੋਚ ਸਮਝ ਕੇ ਕਦਮ ਚੱਕਣਾ ਹੈ ਜੀ। ਸੋ ਫਿਰ ਇਹ ਨਹੀਂ ਹੁੰਦਾ ਕਿ ਜਿਹੜਾ ਹੁਣ ਕਈ ਮੈਂਬਰ ਨੇ ਘਰ ਦੇ, ਕਹਿੰਦੇ ਨੇ ਕਿ ਜਗ੍ਹਾ ਤੋਂ ਕੁਛ ਨਹੀਂ ਮਿਲਿਆ, ਇਹਨੂੰ ਚੱਕ ਦਿਓ। ਇੱਕ ਮੈਂਬਰ ਕਹਿੰਦਾ ਕਿ ਨਹੀਂ, ਜਗ੍ਹਾ ਚੱਕਣੀ ਨਹੀਂ, ਮੈਂ ਸੇਵਾ ਕਰਦਾ ਹਾਂ। ਸੋ ਇਹ ਨਾ ਕਦੇ ਸੋਚੋ ਕਿ ਜਿਹੜਾ ਇਨਸਾਨ ਨਹੀਂ ਰਾਜੀ ਸੀ ਸੇਵਾ ਚੱਕਣ 'ਚ, ਸੋ ਉਹਨੂੰ ਸਜ਼ਾ ਨਹੀਂ ਮਿਲਣੀ। ਉਹਨੂੰ ਵੀ ਬਰਾਬਰ ਉਨੀ ਹੀ ਸਜ਼ਾ ਭੁਗਤਣੀ ਪੈਂਦੀ ਆ, ਕਿਉਂਕਿ ਰੋਕਿਆ ਨਹੀਂ ਉਸ ਸਮੇਂ। ਸੋ ਉੱਥੇ ਆਪਣਾ ਜ਼ੋਰ ਚਲਾ ਲਓਗੇ ਅਤੇ ਉਹ ਫੱਕਰ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦੇਵੇਗਾ।
ਇੱਥੇ ਖਤਮ ਕਰ ਦਿਓ ਗੱਲ ਕਿ ਉਹਨਾਂ ਤੋਂ ਉੱਪਰ ਕੁਝ ਹੈ ਹੀ ਨਹੀਂ। ਅਸੀਂ ਆਪਣੀ ਜ਼ਿੰਦਗੀ ਜੋ ਹੈ ਉਹਨਾਂ ਦੇ ਲੇਖੇ ਲਾ ਦਿੱਤੀ, ਉਹਨਾਂ ਨੂੰ ਸੌਂਪ ਦਿੱਤੀ, ਉਹਨਾਂ ਨੂੰ ਸਾਡੇ ਚੰਗੇ ਮਾੜੇ ਬਾਰੇ ਖਬਰ ਹੈ।
ਸੋ ਹੁਣ ਜੀ ਵੀਡੀਓ ਕਾਫੀ ਲੰਬੀ ਹੋ ਗਈ, ਆਪਾਂ ਇੱਥੇ ਹੀ ਇਹ ਵੀਡੀਓ ਨੂੰ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।